ਹਾਂਜੀ ਮਿੱਤਰੋ, ਕੀ ਹਾਲ ਨੇ ਸਾਰੇ ਵੀਰਾਂ ਦੇ? ਤੇ ਮਿੱਤਰੋ, ਅੱਜ ਆਪਾਂ ਕਰਦੇ ਹਾਂ ਗਾਜਰ ਦੀ ਖੇਤੀ ਬਾਰੇ ਗੱਲਬਾਤ। ਇਹ ਬਾਈ ਆਪਣੀ ਗਾਜਰ 35 ਦਿਨ ਦੇ ਲਗਭਗ ਹੋ ਗਈ ਅੱਜ, ਠੀਕ ਆ। ਤੇ ਪਾਣੀ ਦਾ ਤਾਂ ਬਾਈ ਇਹਨੂੰ ਪਤਾ ਹੀ ਨਹੀਂ ਹੈਗਾ ਵੀ ਕਿੰਨੇ ਕੁ ਲੱਗੇ ਹਨਾ, ਕਿਉਂ ਬੈੱਡ ਨੇ ਜਿਹੜੇ ਉਹ ਗਿੱਲੇ ਹੀ ਰੱਖਣੇ ਪੈਂਦੇ ਨੇ। ਤੇ ਮੈਟਰੀ ਦੀ ਸਪਰੇਅ ਆ ਜਿਹੜੀ ਆਪਾਂ ਨੇ ਦੋ ਵਾਰ ਕਰਤੀ ਇਹਦੇ ਤੇ, ਕੇਰਾਂ ਖੁੱਡੀ ਖੁੱਡੀ ਕਰੀ ਆ, ਫੇਰ ਤਿੰਨ ਤਿੰਨ ਖੁੱਡ ਕਰਕੇ ਕਰਤੀ ਵੀ ਬਸ ਦੁਬਾਰੇ ਉਹ ਖੁੱਡ ਤੇ ਨਹੀਂ ਪੈਣੀ ਚਾਹੀਦੀ। ਉਹ ਵੀ ਜਾਂ ਗਾਜਰ ਛੋਟੀ ਹੁੰਦੀ ਆ ਉਦੋਂ ਹੀ ਹੁੰਦੀ ਆ। ਜੇ ਆਪਾਂ ਹੁਣ ਕਹੀਏ ਵੀ ਹੁਣ ਆਪਾਂ ਕੱਖਾਂ ਦੀ ਜਿਹੜੀ ਰੋਕਥਾਮ ਕਰ ਲਾਂਗੇ, ਹੁਣ ਨਹੀਂ ਹੁੰਦੀ ਹੈਗੀ, ਠੀਕ ਆ। ਤੇ ਦੋ ਯੂਰੀਏ ਲੱਗ ਗਏ ਬਾਈ ਇਹਦੇ 'ਚ, ਮੰਨ ਕੇ ਚਲੋ ਪਹਿਲਾ ਯੂਰੀਆ ਲਾਇਆ ਤੀ ਅੱਧਾ ਬੈਗ, ਉਦੋਂ ਬਾਅਦ ਇੱਕ ਬੈਗ ਪੈ ਗਿਆ। ਤੇ ਬਾਕੀ ਤੁਹਾਨੂੰ ਅੱਗੇ ਦਿਖਾਉਂਦੇ ਰਹਾਂਗੇ। ਹੁਣ ਤੱਕ ਆਪਾਂ ਨੇ ਇੰਨਾ ਕੁ ਕਰਿਆ ਇਹਦਾ ਸਿਸਟਮ। ਤੇ ਦੋ ਤਰ੍ਹਾਂ ਦੇ ਆਪਣੇ ਸੀਡ ਲਾਏ ਹੋਏ ਨੇ, ਇੱਕ ਜਿਹੜਾ ਮਹਿੰਗਾ ਸੀਡ ਆ ਬਾਈ 27-28 ਹਜ਼ਾਰ ਰੁਪਏ ਕਿੱਲੇ ਦਾ ਪੈਂਦਾ, ਇੱਕ ਉਹ ਲਾਇਆ ਹੋਇਆ ਆਪਣਾ। ਇੱਕ ਜਿਹੜਾ ਘੱਟ ਪੈਂਦਾ ਮੰਨ ਕੇ ਚਲੋ 6-7 ਹਜ਼ਾਰ ਰੁਪਏ ਦਾ, ਇੱਕ ਆਪਣਾ ਉਹ ਲਾਇਆ ਹੋਇਆ। ਤੇ ਤੁਹਾਨੂੰ ਅੱਗੇ ਜਿਵੇਂ ਜਿਵੇਂ ਇਹਦੀ ਖੇਤੀ ਬਾਰੇ ਆਪਾਂ ਤੁਹਾਨੂੰ ਅੱਗੇ ਨੌਲੇਜ ਦਿੰਦੇ ਰਹਾਂਗੇ।